ਦੇ ਊਨਾ ਦੇ ਵਿੱਚ ਇੱਕ ਸਮਾਗਮ ਚੱਲ ਰਿਹਾ ਸੀ, ਜਿਸ ਦੇ ਵਿੱਚ ਬੱਬੂ ਮਾਨ ਸ਼ਾਮਲ ਹੋਏ ਸਨ। ਤਾਂ ਦੱਸ ਦਈਏ ਕਿ ਇਸ ਸਮਾਗਮ ਨੂੰ ਲੈ ਕੇ ਵੱਡਾ ਵਿਵਾਦ ਖੜਾ ਹੋ ਗਿਆ, ਕਿਉਂਕਿ ਮਾਂ ਚਿੰਤਪੁਰਨੀ ਤੋਂ ਲਿਆਂਦੀ ਜੋਤ ਅ, ਇਸ ਸਮਾਗਮ ਦੇ ਵਿੱਚ ਸਥਾਪਿਤ ਕੀਤੀ ਗਈ ਸੀ। ਤਾਂ ਬੱਬੂ ਮਾਨ ਵੱਲੋਂ ਅ, ਹਥਿਆਰਾਂ ਅਤੇ ਸ਼ਰਾਬ ਦੇ ਜਿਹੜੇ ਉੱਥੇ ਗਾਣੇ ਗਾਏ ਗਏ। ਤਾਂ ਅ, ਲੁਧਿਆਣਾ ਦੇ ਕਈ ਹਿੰਦੂ ਸੰਗਠਨਾਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਧਾਰਮਿਕ ਦੇ ਸ- ਹਿਸਾਬ ਦੇ ਨਾਲ ਇਹ ਪ੍ਰੋਗਰਾਮ ਹੋਣਾ ਚਾਹੀਦਾ ਸੀ, ਜਦ ਕਿ ਇਹ ਨਹੀਂ ਹੋਇਆ। ਤਾਂ ਇਸ ਮਾਮਲੇ 'ਚ ਕੀ ਕੁਝ ਕਹਿ ਰਹੇ ਨੇ ਅ, ਸੰਗਠਨ, ਹਿੰਦੂ ਸੰਗਠਨ ਦੇ ਮੈਂਬਰ, ਆਓ ਤੁਹਾਨੂੰ ਵੀ ਦੱਸਦੇ ਹਾਂ।
ਮਾਨਯੋਗ ਕਮਿਸ਼ਨਰ ਸਾਹਿਬ, ਡੀਸੀ ਸਾਹਿਬ ਨੂੰ ਅਸੀਂ ਆਪਣਾ ਮੰਗ ਪੱਤਰ ਦੇਣ ਵਾਸਤੇ ਆਏ ਆ। ਜਿਹੜਾ ਉਹਦਾ ਵਿਸ਼ਾ ਹੈ, ਅਸੀਂ ਜੈਮਾ ਲੰਗਰ ਸੇਵਾ ਸਮਿਤੀ ਵੱਲੋਂ ਆਏ ਹਾਂ ਜੀ। ਅ, ਅਸੀਂ ਹਰ ਮਹੀਨੇ ਦੀ ਸੰਗਰਾਂਦ ਤੇ ਉੱਥੇ ਭੰਡਾਰਾ ਲਾਉਣ ਜਾਂਦੇ ਹਾਂ, ਦਰਸ਼ਨ ਕਰਨ ਮਹਾਰਾਣੀ ਦੇ ਸਾਰੀ ਸੰਗਤ ਜਾਂਦੀ ਰਹਿੰਦੀ, ਅਸੀਂ ਵੀ ਜਾਂਦੇ ਹਾਂ ਜੀ। ਇੱਕ ਊਨਾ ਅੰਬ ਦੇ ਵਿੱਚ ਮਹੋਤਸਵ ਕੀਤਾ ਗਿਆ ਮਾਂ ਦੇ ਨਾਮ ਤੋਂ, ਚਿੰਤਪੁਰਨੀ ਮਹੋਤਸਵ। ਉਹਦੇ ਵਿੱਚ ਅ, ਚੌਦਾਂ ਤਰੀਕ ਨੂੰ ਅ, ਚਿੰਤਪੁਰਨੀ ਦਰਬਾਰ ਤੋਂ ਜੋਤ ਲੈ ਕੇ ਗਏ ਸੀ ਜੀ, ਜੋਤ ਸ਼ੋਭਾ ਯਾਤਰਾ ਕੱਢੀ ਉਹਨਾਂ ਨੇ, ਜੋਤ ਲੈ ਕੇ ਗਏ ਜੀ। ਦਰਬਾਰ ਮਹਾਰਾਣੀ ਦਾ ਭਵਯ ਉੱਥੇ ਲੱਗਾ ਹੋਇਆ, ਪਰੰਤੂ ਜੀ ਉਹ ਅ, ਜ- ਜੋਤ ਉੱਥੇ ਜਗ ਰਹੀ ਹੈ, ਦਰਬਾਰ ਲੱਗਾ ਹੋਇਆ, ਪਰ ਪੰਦਰਾਂ ਔਰ ਸੋਲਾਂ ਨੂੰ ਉੱਥੇ ਜਿਹੜਾ ਰਾਤ ਦਾ ਪ੍ਰੋਗਰਾਮ ਕੀਤਾ ਗਿਆ, ਕਾਰਜਕ੍ਰਮ ਕੀਤਾ ਗਿਆ, ਉਹ ਤੇ ਉਹਦੇ ਵਿੱਚ ਜਿਹੜਾ ਗਾਣ ਵਾਸਤੇ, ਭੇਟਾਂ ਗਾਣ ਵਾਸਤੇ ਬੁਲਾਇਆ ਗਿਆ, ਉਹ ਬੱਬੂ ਮਾਨ ਜੀ ਤੇ ਅੰਮ੍ਰਿਤ ਮਾਨ ਜੀ ਨੂੰ ਬੁਲਾਇਆ ਗਿਆ ਜੀ। ਸਾਨੂੰ ਉਹਨਾਂ ਤੋਂ ਕੋਈ ਖੇਦ ਨਹੀਂ, ਜਿਹਨੂੰ ਮਰਜ਼ੀ ਬੁਲਾਇਆ ਜਾਵੇ ਜੀ, ਪਰ ਉੱਥੇ ਦਰਬਾਰ, ਜੋਤ ਔਰ ਉਸ ਮੇਲੇ ਦਾ ਨਾਮ ਜਿਹੜਾ ਹੈ, ਉਸ ਨੂੰ ਬਿਲਕੁਲ ਚੇਂਜ ਕਰਤਾ ਜਾਵੇ ਜੀ। ਉਸ ਨੂੰ ਚੇਂਜ ਕੀਤਾ ਜਾਵੇ। ਜਿਹੜਾ ਚਿੰਤਪੁਰਨੀ ਮਹੋਤਸਵ ਹੈ, ਨਾਮ ਕੋਈ ਹੋਰ ਰੱਖ ਦੇਣ ਉਹਦਾ, ਉੱਥੇ ਮੇਲਾ ਕਰਨ, ਮਹੋਤਸਵ ਮਨਾਉਣ ਜ਼ਰੂਰ ਜੀ, ਪਰ ਉਹਦਾ ਨਾਮ ਚੇਂਜ ਕੀਤਾ ਜਾਵੇ। ਕਿਉਂ? ਜਦੋਂ ਉੱਥੇ ਜੋਤ ਜਗ ਰਹੀ ਹੈ, ਲੋਕੀ ਜ- ਚੱਪਲਾਂ ਲੈ ਕੇ, ਜੁੱਤੀਆਂ ਲੈ ਕੇ ਜਾ ਰਹੇ, ਉੱਥੇ ਗਾਣੇ ਗਾਏ ਜਾ ਰਹੇ ਹੈ, ਸਟੇਜ ਦੇ ਉੱਤੇ ਅ, ਜਿਹੜੀਆਂ ਕੁੜੀਆਂ ਮੁੰਡਿਆਂ ਨੂੰ ਨਚਾਇਆ ਜਾ ਰਿਹਾ ਵਾ, ਉਹ ਸਾਡੀਆਂ ਭਾਵਨਾਵਾਂ ਨੂੰ ਠੇਸ, ਧਾਰਮਿਕ ਭਾਵਨਾਵਾਂ ਨੂੰ ਸਾਡੀਆਂ ਨੂੰ ਠੇਸ ਪਹੁੰਚਦੀ ਹੈ। ਧਰਮ ਦੀ ਬੇਅਦਬੀ ਅਸੀਂ ਇਸ ਨੂੰ ਸਮਝਦੇ ਹਾਂ ਔਰ ਬੇਅਦਬੀ ਹੈ ਹੀ ਹੈ ਧਰਮ ਦੀ।
ਤੇ ਤੁਸੀਂ ਆਪ ਦੇਖ ਕੇ ਬੱਬੂ ਮਾਨ ਨੂੰ ਗਾਉਂਦੇ ਜੀ ਉੱਥੇ?
ਨਹੀਂ, ਅਸੀਂ ਹਾਂਜੀ, ਅਸੀਂ ਲਾਈਵ ਦੇਖਿਆ ਜੀ, ਆਪਣਾ YouTube ਤੇ ਵੀ ਲਾਈਵ ਚੱਲਿਆ ਜੀ, ਅਸੀਂ ਆਪ ਵੀ ਦੇਖਿਆ ਜੀ ਉੱਥੇ।
ਬੱਬੂ ਮਾਨ ਨੂੰ?
ਬਿਲਕੁਲ ਜੀ।
ਤੇ ਨਾਲ ਦੂਜੇ ਕਿਹੜੇ ਸੀ ਸਿੰਗਰ ਹੋਰ?
ਉੱਥੇ ਅੰਮ੍ਰਿਤ ਮਾਨ ਜੀ, ਸੋਲਾਂ ਨੂੰ, ਪੰਦਰਾਂ ਨੂੰ ਬੱਬੂ ਮਾਨ ਸ਼ਾਇਦ।
ਕਿੱਦਾਂ ਦੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਇਸ ਇਸ ਨੂੰ ਮੇਲਾ ਚੱਲਦਾ ਰਹੇ, ਪਰ ਉਥੋਂ ਦਰਬਾਰ ਜਿਹੜਾ ਜੋਤ ਔਰ ਇਸ ਮੇਲੇ ਦਾ ਨਾਮ ਚੇਂਜ ਕਰਤਾ ਜਾਵੇ। ਸਾਡੇ ਵੱਲੋਂ ਮੇਲਾ ਚੱਲਦੇ, ਸਾਨੂੰ ਕੋਈ ਦਿੱਕਤ ਨਹੀਂ ਜੀ, ਪਰ ਜਿਹੜਾ ਉੱਥੇ ਜੋਤ ਜਗਦੀ ਹੈ, ਦਰਬਾਰ ਲੱਗਾ, ਉਹ ਬਿਲਕੁਲ ਸਾਡੇ ਮਨ ਮਨ ਨੂੰ ਠੇਸ ਪਹੁੰਚਦੀ ਹੈ ਜੀ, ਔਰ ਸਾਰੇ ਭਗਤਾਂ ਦੇ, ਸ਼ਰਧਾਲੂਆਂ ਦੇ ਮਨ ਨੂੰ ਜ਼ਰੂਰ ਠੇਸ ਪਹੁੰਚੇਗੀ, ਕਿਉਂਕਿ ਚਿੰਤਪੁਰਨੀ ਦਰਬਾਰ ਤੋਂ ਜਿਹੜੀਆਂ ਜੋਤਾਂ ਲਿਜਾਈ ਜਾਂਦੀਆਂ, ਉਹ ਜਗਰਾਤਿਆਂ ਕੀਰਤਨਾਂ ਵਾਸਤੇ ਲਿਜਾਈਆਂ ਜਾਂਦੀਆਂ, ਨਾ ਕਿ ਮੇਲਿਆਂ ਵਾਸਤੇ ਲਿਜਾਈਆਂ ਜਾਂਦੀਆਂ।
ਲੱਗਦਾ ਹਿੰਦੂ ਹੀ ਟਾਰਗੇਟ ਕੀਤਾ ਜਾਂਦਾ ਜ਼ਿਆਦਾ?
ਹਾਂਜੀ।
ਹਿੰਦੂਆਂ ਨੂੰ ਹੀ ਟਾਰਗੇਟ ਕੀਤਾ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਠੀਕ ਹੈ ਜੀ, ਬਿਲਕੁਲ ਟਾਰਗੇਟ ਟਾਰਗੇਟ ਕੀਤਾ ਜਾਂਦਾ ਹੈ।
ਮੈਂ ਮਾਂ ਮਾਂ ਅ, ਚਿੰਤਪੁਰਨੀ ਲੰਗਰ ਸੇਵਾ ਸਮਿਤੀ ਦੇ ਨਾਲ ਜੁੜਿਆ ਹੋਇਆ ਵਾਂ ਤੇ ਅਸੀਂ ਜਿ- ਜਿਵੇਂ ਕਿ ਸਵਾਮੀ ਜੀ ਨੇ ਪਹਿਲਾਂ ਹੀ ਦੱਸਿਆ ਹੈ ਕਿ ਵੀ ਅਸੀਂ ਹਰ ਸੰਗਰਾਂਦ ਨੂੰ ਉੱਥੇ ਲੰਗਰ ਦੀ ਸੇਵਾ ਨਿਭਾਉਂਦੇ ਪਏ ਹਾਂ, ਤੇ ਇਸ ਵਾਰੀ ਦੇਖਣ 'ਚ ਇਹ ਆਇਆ ਕਿ ਊਨਾ ਡਿਸਟ੍ਰਿਕਟ ਦੇ ਵਿੱਚ ਅੰਬ ਖੇਤਰ ਦੇ ਵਿੱਚ ਇੱਕ ਪ੍ਰੋਗਰਾਮ ਸਰਕਾਰ ਦੇ ਦੁਆਰਾ ਆਯੋਜਿਤ ਕੀਤਾ ਗਿਆ ਸੀ, ਜਿਹਦੇ ਵਿੱਚ ਪੰਜਾਬ ਤੋਂ ਔਰ ਬਹੁਤ ਸਾਰੇ ਆਲੇ ਦੁਆਲੇ ਤੋਂ ਕੁਝ ਸਿੰਗਰਾਂ ਨੂੰ ਬੁਲਾਇਆ ਬੁਲਾਇਆ ਗਿਆ ਸੀ, ਜਿਹੜੇ ਕਿ ਪੰਜਾਬੀ ਸਿੰਗਰ ਸਨ। ਲੇਕਿਨ ਉਹ ਪੰਜਾਬੀ ਸਿੰਗਰ ਦੇ ਵੱਲੋਂ ਕੋਈ ਵੀ ਮਾਂ ਦੇ ਨਾਮ ਦਾ ਕੋਈ ਵੀ ਸ਼ਬਦ ਜਾਂ ਉਹਨਾਂ ਦੇ ਕੋਈ ਵੀ ਉਹਨਾਂ ਦੀ ਵਿਸ਼ੇਸ਼ਤਾ 'ਚ ਕੋਈ ਭਜਨ ਗਾਇਆ ਨਹੀਂ ਗਿਆ। ਇਹ ਸਾਰਾ ਜਿਹੜਾ ਪ੍ਰੋਗਰਾਮ ਹੈ ਉਹਨਾਂ ਨਿਊਜ਼ ਦੇ ਵਿੱਚ ਲਾਈਵ ਆ ਰਿਹਾ ਔਰ ਹੱਲੇ ਵੀ ਤੁਹਾਨੂੰ YouTube ਔਰ ਉਹਨਾਂ ਦੀ ਜਿਹੜੀ ਵੈਬਸਾਈਟਸ ਨੇ ਨਿਊਜ਼ ਚੈਨਲਸ ਦੀ, ਉੱਥੇ ਮਿਲ ਵੀ ਸਕਦਾ। ਇਸ ਦੇ ਵਿੱਚ ਜਿਹੜੇ ਉਹਨਾਂ ਨੇ ਗਾਣੇ ਗਾਏ ਹੈ, ਉਹ ਮਤਲਬ ਉਹਨਾਂ ਵਿੱਚ ਹਥਿਆਰਾਂ ਦਾ ਜ਼ਿਕਰ ਕੀਤਾ ਗਿਆ ਔਰ ਨਾਲ ਹੀ ਨਸ਼ੇ ਦਾ ਜਾਂ ਜਾਂ ਮਤਲਬ ਇੱਦਾਂ ਦੇ ਨਸ਼ੀਲੇ ਪਦਾਰਥਾਂ ਦਾ ਜ਼ਿਕਰ ਕੀਤਾ ਗਿਆ, ਜਿਹਦੇ ਨਾਲ ਇਹ ਮੰਨਣਯੋਗ ਨਹੀਂ ਹੈ ਕਿ ਅਸੀਂ ਇੱਕ ਹਿਮਾਚਲ ਦੇ ਭੂਮੀ ਦੇ ਵਿੱਚ ਜਾ ਕੇ ਮਾਂ ਚਿੰਤਪੁਰਨੀ ਦਰਬਾਰ ਤੇ ਜਾ ਕੇ ਉਹਨਾਂ ਦੇ ਨਾਮ ਦੇ ਅਧੀਨ ਇਹੋ ਜਿਹੇ ਗਾਣਿਆਂ ਦਾ ਉਚਾਰਨ ਕਰੀਏ ਤੇ ਉਹਨਾਂ ਦੇ ਉਹਨਾਂ ਨੂੰ ਸਮਰਪਿਤ ਮੇਲੇ ਦੇ ਵਿੱਚ ਅਸੀਂ ਕਰੀਏ।
ਉਹ ਮੇਲਾ ਕਰਵਾਇਆ ਜਾ ਰਿਹਾ ਸੀ ਕਿ ਜਾਗਰਣ ਕਰਾਇਆ ਜਾ ਰਿਹਾ ਸੀ?
ਉਹ ਮੇਲਾ ਸੀਗਾ ਜੀ, ਸਰਕਾਰ ਵੱਲੋਂ ਸੀਗਾ, ਪ੍ਰਸ਼ਾਸਨ ਵੱਲੋਂ ਸੀਗਾ, ਉੱਥੋਂ ਦੇ ਲੋਕਲ ਪ੍ਰਸ਼ਾਸਨ ਵੱਲੋਂ, ਤੇ ਜਿਹਦੇ ਵਿੱਚ ਉੱਥੋਂ ਦੀ ਮੌਜੂਦਾ ਸਰਕਾਰ ਦੀ ਇਨਵੋਲਵਮੈਂਟ ਸੀਗੀ, ਤਾਂ ਕਰਕੇ ਇਹ ਮੇਲਾ ਉੱਥੇ ਕਰਾਇਆ ਗਿਆ ਸੀ। ਤੇ ਜਿਹੜੇ
ਮੇ ਕਿਹਦੇ ਤੇ ਕਾਰਵਾਈ ਹੋਣੀ ਚਾਹੀਦੀ, ਸਿੰਗਰਾਂ ਤੇ ਹੋਣੀ ਚਾਹੀਦੀ ਕਿ ਮੇਲੇ ਕਰਾਉਣ ਵਾਲੇ ਤੇ ਹੋਣੀ ਚਾਹੀਦੀ?
ਦੇਖੋ ਜੀ ਦੇਖੋ ਜੀ ਕਾਰਵਾਈ ਤਾਂ ਉਸ ਪਰਸਨ ਤੇ ਹੋਣੀ ਜ਼ਰੂਰੀ ਹੈ ਜਿਸ ਨੇ ਪਹਿਲਾਂ ਤਾਂ ਇਹਦੀ ਅਨੁਮਤੀ ਦਿੱਤੀ ਕਿ ਜਾਗਰਣ ਜਾਂ ਇਹ ਮੇਲਾ ਕਰਵਾਇਆ ਜਾਵੇ, ਤੇ ਉਹਨੇ ਫਿਰ ਆਪਣਾ ਚੈਕਿੰਗ ਨਹੀਂ ਕੀਤੀ ਕਿ ਵੀ ਇਸ ਮੇਲੇ ਨੂੰ ਕਿਸ ਤਰੀਕੇ ਨਾਲ ਰੂਪ ਇਹਦਾ ਬਣਾਇਆ ਜਾਵੇ, ਰੂਪਰੇਖਾ ਕੀ ਹੋਣੀ ਚਾਹੀਦੀ ਹੈ ਜਿਹਦੇ ਨਾਲ ਇਹ ਕਿਸੇ ਵੀ ਧਾਰਮਿਕ ਪਰਸਨ ਜਾਂ ਧਾਰਮਿਕ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ। ਜਦ ਕਿ ਮੇਲੇ ਦੀ ਸਾਰੀ ਵਿਉਂਤਬੰਦ ਅਗਰ ਸਰਕਾਰ ਵੱਲੋਂ ਕੀਤਾ ਜਾਂਦਾ ਜਾਂ ਕਿਸੇ ਸੰਸਥਾ ਵੱਲੋਂ ਕੀਤਾ ਜਾਂਦਾ, ਉਹਦੀ ਪਹਿਲਾਂ ਹੀ ਰੂਪਰੇਖਾ ਬਣਾ ਲਿੱਤੀ ਜਾਂਦੀ ਹੈ।
ਤੇ ਐਡਵੋਕੇਟ ਸਾਹਿਬ, ਉਹ ਕਲਿੱਪ ਵਗੈਰਾ ਹੈਗੀ ਤੁਹਾਡੇ ਕੋਲ ਜਿਹੜੀ?
ਦੇਖੋ ਜੀ, ਲਿਪ ਜਿਹੜੀ ਕਲਿੱਪ ਹੈਗੀ ਆ ਜਾਂ ਵੀਡੀਓਜ਼ ਹੈ, ਇਹ ਸਾਡੇ ਕੋਲ ਵੀ ਹੈ, ਸਾਡੇ ਕੋਲ ਅਲੱਗ ਤੋਂ ਪੈਨ ਡਰਾਈਵ 'ਚ ਹੈ।